ਹਾਂਜੀ, ਹਾਂਜੀ, ਹਾਂਜੀ। ਤੇ ਬਾਕੀ ਮੈਂ ਗੱਲ ਕਰਨ ਲੱਗਾ, ਇਹ ਫੋਨ ਇੱਕ ਇਦਾਂ ਦੀ ਚੀਜ਼ ਆ ਵੀਰ।
ਅੱਛਾ ਜੀ।
ਇਹਦੇ ਵਿੱਚ ਚੰਗਾ ਵੀ ਬਹੁਤ ਕੁਝ ਆ ਤੇ ਮਾੜਾ ਵੀ। ਕਈਆਂ ਨੂੰ ਤੇ ਫੋਨ ਨੇ ਤਾਰਤਾ ਵਾ ਤੇ ਕਈਆਂ ਦੇ ਘਰ ਹੀ ਬਰਬਾਦ ਕਰਤੇ ਆ।
ਇਹ ਵੀ ਗੱਲ ਸਹੀ ਆ।
ਜੇ ਇਹਨੂੰ ਚੰਗੇ ਪਾਸੇ ਵਰਤ ਲਈਏ ਤੇ ਬਹੁਤ ਚੰਗਾ ਵਾ। ਜਦੋਂ ਆਹ ਫੋਨ ਸੀ, ਬੰਦਾ ਬੜੇ ਸਕੂਨ 'ਚ ਸੀ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਆਪਣੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਫੋਨ ਨੰਬਰ ਤੇ ਐਡਰੈਸ ਜਿਹੜਾ ਨਾ ਉਹ ਬੋਲ ਦਿਓ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਮੇਰੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ ਫੇਸਬੁੱਕ ਤੇ, ਯੂਟਿਊਬ ਤੇ, ਉਹਨਾਂ ਸਾਰੇ ਹੀ ਭੈਣ ਤੇ ਭਰਾਵਾਂ ਨੂੰ, ਵੀਰਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਰਹਿੰਦੇ ਜਿੰਨੇ ਵੀ ਸਾਡੇ ਪੰਜਾਬੀ ਭਰਾ ਵਾ, ਪਾਕਿਸਤਾਨੀ ਆ, ਪੰਜਾਬੀ ਆ, ਇੰਡੀਅਨ ਆ, America, Australia, New Zealand, Dubai, Saudi Arab, ਜਿੰਨੇ ਵੀਰ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਿੰਡ ਆਪਣਾ ਭਿੰਡਰ, ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਆਪਣੀ ਬਾਬਾ ਬਕਾਲਾ ਸਾਹਿਬ ਆ ਜੀ। ਤੇ ਨਾਮ ਹੈਗਾ ਜੀ ਦਰਬਾਰਾ ਸਿੰਘ, ਫੋਨ ਨੰਬਰ ਹੈਗਾ ਜੀ 9815547787। ਤੇ ਆਪਾਂ ਅੱਜ ਇੱਕ ਝੋਟੀ ਲੈ ਕੇ ਆਏ ਆ, ਬਹੁਤ ਹੀ ਸੋਹਣੀ ਆ।
ਵੀਰ, ਅਜੇ ਤਾਂ ਮੈਂ ਪੁੱਛਿਆ ਹੀ ਨਹੀਂ।
ਨਹੀਂ, ਮੈਂ ਪਹਿਲਾਂ ਹੀ ਦੱਸ ਦੇਣਾ ਤੁਹਾਨੂੰ।
ਅੱਛਾ, ਬੜਾ ਐਡਵਾਂਸ ਆ।
ਹਾਂਜੀ, ਤੇ ਆਹ ਚੈੱਕ ਕਰ ਲਓ, ਇੱਕ ਵਾਰ ਝੋਟੀ ਦਿਖਾ ਦਿਓ। ਬਾਕੀ ਜਿਹੜਾ ਕੁਝ ਤੁਸੀਂ ਪੁੱਛਣਾ ਹੋਊਗਾ, ਉਹਦਾ ਜਵਾਬ ਵੀ ਦੇ ਦਾਂਗੇ ਆਪਾਂ।
ਠੀਕ ਹੈ, ਝੋਟੀ ਵੇਖੋ ਜੀ।
ਹਾਂਜੀ।
ਥਣ ਵੇਖੋ, ਰੱਬ ਨੇ ਕੀ ਇਹਨੂੰ ਨਿਸ਼ਾਨ ਲਾਤਾ।
ਜੀ, ਜੀ, ਜੀ।
ਇਹਦਾ ਸੋਹਣਾਪਨ ਹੀ ਬਹੁਤ ਆ।
ਹਾਂਜੀ, ਹਾਂਜੀ।
ਇਹਦੇ ਦੁੱਧ ਦੇ ਪੈਸੇ ਤੇ ਵੀਰ ਲਊਗਾ ਲਊਗਾ, ਨਾਲ ਜਿਹੜੀ ਇਹਦੀ ਲੱਗੀ ਨਾ ਫੇਸ ਕੁਆਲਿਟੀ।
ਹਾਂਜੀ, ਹਾਂਜੀ। ਤੇ ਇੱਕ ਵੀਰ, ਮੈਨੂੰ ਤੇਰੀ ਗੱਲ ਤੋਂ ਆ ਗਈ ਚੀਜ਼ ਕਿ ਆਪਾਂ ਵੀ ਵੀਡੀਓ ਬਣਾਉਣੀ ਆ, ਆਪਣੇ ਕੋਲ ਕਾਲੀ ਮੱਝ ਵੀ ਹੈਗੀ ਆ।
ਅੱਛਾ।
ਉਹ ਕਰਦੇ ਨਹੀਂ ਹੁੰਦੇ ਫੇਅਰ ਲਵਲੀ ਲਾ ਕੇ ਤੇ ਉਹ ਜਿਹੜੀ ਮਸ਼ਹੂਰੀ ਜਿਹੀ ਦਿੰਦੇ ਹੁੰਦੇ ਆ ਤੇ ਰੰਗ ਗੋਰਾ ਹੋ ਜਾਂਦਾ।
ਠੀਕ ਹੈ।
ਆਪਾਂ ਵੀ ਵੀਡੀਓ ਬਣਾ ਕੇ ਪਾਉਣੀ, ਫੇਅਰ ਲਵਲੀ ਦੀ ਮਸ਼ਹੂਰੀ ਵੀ ਕਰਨੀ ਆ ਵੀ ਮੱਝ ਗੋਰੀ ਹੋ ਗਈ ਆ।
ਵੀਰ, ਸੂਆ ਕਿੰਨਵਾਂ ਤੇ ਪਿੱਛੇ ਇਹਦੇ ਕੀ ਆ?
ਸੂਆ ਦੂਜਾ।
ਠੀਕ ਆ।
ਪਿੱਛੇ ਇਹਦੇ ਪੂਛ ਆ, ਬੱਚਾ ਇਹਦੀ ਕੱਟੀ ਆ।
ਮੈਂ ਜਵਾਕ ਦੀ ਗੱਲ ਕੀਤੀ ਵੀਰੇ।
ਜਵਾਕ ਮੈਂ ਦੱਸਣ ਲੱਗਾ ਵਾਂ ਵੀ ਕੱਟੀ ਵੇਖੋ, ਕੱਟੀ ਮਾਂ ਨਾਲੋਂ ਵੀ ਸੋਹਣੀ ਆ ਵੇ।
ਜਵਾਕ, ਕਈਆਂ ਏਰੀਆ 'ਚ ਜਵਾਕ ਕਹਿ ਦਿੰਦੇ ਆ।
ਕੱਟੀ ਵੇਖੋ, ਕੱਟੀ।
ਕੱਟੀ ਵੀ ਬਹੁਤ ਸੋਹਣੀ ਆ।
ਇਹਨੇ ਮਾਂ ਨੂੰ ਵੀ ਸੋਹਣੀ ਲੱਗਣਾ ਵੇ ਕਿੱਦਾਂ।
ਆਹਾ।
ਆ ਵੇ, ਮੇਰੇ ਨਾਲ ਸੋਹਣੀ ਲੱਗਣ ਡਈ ਵੇ। ਲੱਗਦੀ ਕਿ ਨਹੀਂ ਸੋਹਣੀ?
ਤੇਰੇ ਦੰਦ ਚਿੱਟੇ ਲੱਗਦੇ ਤੇ ਮੂੰਹ ਕਾਲਾ ਲੱਗੀ ਜਾਂਦਾ ਵੀਰ।
ਚਲ।
ਪਤਾ ਨਹੀਂ ਕੱਟੀ ਸੋਹਣੀ ਲੱਗੀ ਕਰਕੇ।
ਕੱਟੀ ਦਾ ਰੰਗ ਕਾਲਾ, ਉਹਦਾ ਪਰਛਾਵਾਂ ਪੈ ਗਿਆ ਜੀ।
ਠੀਕ ਠੀਕ ਆ। ਤੇ ਦੱਸ ਵੀਰ ਇਹਦੇ ਬਾਰੇ।
ਦੱਸਣ ਜਿੰਨਾ ਇਹਦੇ ਬਾਰੇ ਕਹਿ ਦਈਏ ਨਾ, ਓਨਾ ਹੀ ਥੋੜਾ ਵਾ। ਬਾਕੀ ਕੈਮਰਾ ਮਾਰ ਕੇ ਦਿਖਾ ਦਿਓ।
ਮੰਨਣੀ ਪਊਗੀ, ਸੋਹਣੀ।
ਕੱਲਾ ਕਈਆਂ ਭੈਣ ਭਰਾਵਾਂ ਨੂੰ ਇਹ ਚੀਜ਼ ਦਾ
ਬਿੱਲੀ ਅੱਖ। ਰੱਬ ਨੇ ਪਤਾ ਨਹੀਂ ਕੀ ਲਾਤਾ, ਇੱਕ ਵੱਖਰੀ ਚੀਜ਼। ਤੇ ਜੀ ਇਹੋ ਕਿਸੇ ਬੰਦੇ ਨੂੰ ਜਾਂ ਕਿਸੇ ਜਨਾਨੀ ਨੂੰ ਜਾਂ ਕੁਛ ਵੀ ਆ ਤੇ ਉਹਦੇ ਮਾਣ ਹੀ ਬਹੁਤ ਹੋ ਜਾਂਦਾ ਇਹ ਚੀਜ਼ ਬਾਰੇ, ਮੈਂ ਸੋਹਣਾ ਹੀ ਬਾਹਲਾ।
ਜੀ। ਹਾਂ, ਹੰਕਾਰ ਹੋ ਜਾਂਦਾ ਵੀ ਮੈਂ ਸੋਹਣਾ ਹੀ ਬਾਹਲਾ ਵਾਂ। ਤੇ ਵੀਰ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਆ ਵੀ ਕਈਆਂ ਵੀਰਾਂ ਨੂੰ ਇਹ ਚੀਜ਼ ਦਾ ਦੁੱਖ ਹੁੰਦਾ ਵਾ ਕਿ ਇੱਕ ਡੰਗਰ ਦੀ 10-15 ਮਿੰਟ ਦੀ ਵੀਡੀਓ ਬਣਾ ਦਿੰਦੇ ਆ।
ਇੱਥੋਂ
ਅਸੀਂ ਇਕੱਲੀ ਵੀਡੀਓ ਨਹੀਂ ਬਣਾਉਂਦੇ, ਵੀਰਾਂ ਭਰਾਵਾਂ ਦਾ ਮਨੋਰੰਜਨ ਵੀ ਕਰਦੇ ਆ ਨਾਲ।
ਉਹ ਚੱਲ ਕੋਈ ਗੱਲ ਨੀ, ਹੁਣ ਆਹ ਉਂਗਲਾਂ ਦੱਸ।
ਕੋਈ ਹੱਸ ਲੈਂਦਾ, ਕੋਈ ਦੁਖੀ ਹੋ ਲੈਂਦਾ।
ਹਾਂ, ਉਂਗਲਾਂ ਹੀ ਕਹਿ ਦਿੰਦੇ ਪੰਜ, ਪਰ ਅੰਗੂਠਾ ਹੁੰਦਾ ਵਾ।
ਵੀਰ, ਉਂਗਲਾਂ ਤਿੰਨ ਹੀ ਆ, ਇੱਕ ਚੀਚੀ ਵੀ ਹੁੰਦੀ ਆ।
ਹਾਂ, ਆ ਚੀਚੀ ਵੀ ਹੁੰਦੀ ਆ।
ਆਹੋ। ਤੇ ਸੂਆ ਇਹਦਾ ਦੂਜਾ, ਸੂਈ ਨੂੰ ਤੀਜਾ ਕੁ ਦਿਨ ਹੋਇਆ ਅੱਜ,
ਤੇ ਠੀਕ ਆ, ਤੀਜਾ ਲਾ ਲਓ ਚੌਥਾ, ਬਿਲਕੁਲ ਗਿੱਲਾ ਮੰਨ ਲਓ ਬੱਚਾ ਵਾ, ਐ ਕੂਲਾ ਬੱਚਾ ਵਾ।
ਕੂਲਾ ਬੱਚਾ ਵਾ ਜੀ।
ਤੇ
ਤੇ ਦੁੱਧ ਇਸ ਟਾਈਮ ਤੇ ਬੋਲਾ ਵਾ, ਬੋਲਾ ਵਾ ਜਿਹੜਾ, ਹਾਂਜੀ, 8 ਲੀਟਰ ਬੋਲਾ ਵਾ ਇਸ ਟਾਈਮ ਤੇ ਤਿਆਰ ਆ, ਜਿਹੜਾ ਚੋ ਕੇ ਲਿਆਂਦਾ ਆਪਾਂ।
ਦੁੱਧ ਲਾ ਲੇ, ਬੌਲਾ ਲਾ ਲੇ। ਹਾਂਜੀ ਠੀਕ ਆ, ਸਹੀ ਆ,
ਤੇ ਦੁੱਧ ਤੇ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕੁ ਚਿਰ ਬਾਅਦ ਤੁਰਦਾ ਵਾ ਡੰਗਰ ਜਿਹੜਾ ਵੀ ਆ, ਕੋਈ ਵੀ ਮੱਝ ਗਾਂ ਹੁੰਦੀ ਆ, 15-20 ਦਿਨਾਂ ਬਾਅਦ ਵੰਡ ਵੁੰਡ ਖਾਣ ਲੱਗਦਾ, ਸਿੱਧਾ ਹੁੰਦਾ।
ਸੋਹਣੀ ਆ ਜੀ, ਸਿੰਗਲ ਹੱਡੀ ਦੀ ਆ।
ਹਾਂਜੀ,
ਤੇ ਆੜਤੀਆਂ ਦਾ ਸਰਾਣਾ ਨਹੀਂ।
ਥਾਣ ਭਾਜੀ ਆ ਚੀਜ਼ ਦਿਖਾ ਮੇਰਾ ਵੀਰ, ਆਵੇ ਆਵੇ HF ਗਾਵਾਂ ਵਾਲਾ ਹਵਾਨਾ ਵਾ ਇਹਨੂੰ, HF ਗਾਵਾਂ ਵਾਲਾ।
ਹਾਂ ਵੇਖੋ ਜੀ, ਕਿੱਥੇ ਮੰਨ ਲਓ ਸੂਲ ਨੂੰ ਬਹਾਨਾ। ਸਹੀ ਗੱਲ, ਮੰਨਣਾ ਪਊ ਵੀਰ, ਮੰਨਣਾ ਪਊ।
ਹਾਂ, ਬਾਕੀ ਸੋਹਣੀ ਸੁਨੱਖੀ ਪੂਰੀ, ਤੋਰ ਕੇ ਦਿਖਾਈਏ ਵੀਰੇ ਨੂੰ।
ਵਿਖਾਓ ਵਿਖਾਓ।
ਇੱਕ ਚੀਜ਼ ਹੋਰ ਮੈਨੂੰ ਖਿਆਲ ਆ ਗਈ, ਇੱਕ ਵੀਰ ਸਾਡਾ ਕਹਿੰਦਾ ਹੁੰਦਾ ਕਿ ਫੋਨ ਜਿਹੜਾ ਵਾ ਨਾ, ਇਹ ਇਦਾਂ ਦੀ ਚੀਜ਼ ਆ।
ਵੇਖੋ ਜੀ, ਮੈਂ ਨਾ ਵੀ ਚਲੋ ਵੀਰ ਦੀ ਗੱਲ ਟੋਕ ਦਿੰਦਾ ਵਿੱਚ।
ਵੀਰ ਤੂੰ ਮੇਰੀ ਗੱਲ ਹੀ ਨਹੀਂ ਪੂਰੀ ਹੋਣ ਦਿੰਦਾ, ਆਪਣੀਆਂ ਕਰਨੀਆਂ ਸ਼ੁਰੂ।
ਵੀਰ ਮੈਨੂੰ ਚੇਤੇ ਆ ਜਾਂਦੀ, ਮੈਨੂੰ ਇਹ ਆਪਣੀ ਭੁੱਲ ਜਾਣੀ ਮੈਨੂੰ।
ਚੱਲ ਤੂੰ ਕਰ ਲਾ, ਮੈਂ ਪੈਸੇ, ਮੈਨੂੰ ਪੈਸੇ ਦੇਣੇ ਪੈਣੇ, ਗੱਲ ਸੁਣਨੀ।
ਦੱਸ, ਤੂੰ ਹੀ ਦੱਸ ਲਾ ਵੀਰ ਪਹਿਲਾਂ। ਨਹੀਂ ਨਹੀਂ ਨਹੀਂ, ਤੂੰ ਹੀ ਦੱਸ ਲਾ ਇਹ। ਅੱਛਾ ਚੱਲ ਠੀਕ ਆ।
ਹਾਂ,
ਉਹ ਮੈਂ ਤੇ ਇਹ ਗੱਲ ਕਹਿਣ ਲੱਗਾ ਸੀ ਵੀ ਵੀਰ ਵੀ ਸੋਹਣਾ ਲੱਗੀ ਜਾਂਦਾ ਵਾ ਮੱਝ ਦੇ ਨਾਲ ਨਾਲ।
ਮੱਝ ਨਾਲ ਮੇਰੀ ਵੀ ਟੌਰ ਬਣ ਗਈ। ਉਹ ਆ ਜਾ ਕਰਮਾਂ ਵਾਲੀਏ, ਕਿੱਥੇ ਚੱਲੀ?
ਹਾਂ ਆਹ ਗੱਲ ਆ, ਮੈਂ ਤੇ ਆਹ ਗੱਲ ਕਹਿਣੀ ਸੀ ਤੇ ਵੀਰ ਤੇ ਗੁੱਸਾ ਹੀ ਕਰ ਗਿਆ। ਵੇਖੋ ਜੀ, ਬਹੁਤ ਸੋਹਣੀ ਆ ਤੇ ਕੱਟੀ ਦਾ ਥੋੜਾ ਜਿਹਾ ਵੀਰ ਨੂੰ ਖਿੱਚੀ ਫਿਰਦੀ ਆ, ਪੂਰੀ ਜ਼ੋਰਾਂ 'ਚ ਆ ਤੇ ਵੀਰ ਵੀ ਜ਼ੋਰਾਂ 'ਚ ਆ।
ਉਹ ਨਾ ਨਾ ਨਾ, ਉਹ ਕਿੱਥੇ ਚੱਲੀ? ਉਹ ਆ ਜਾ ਵੀਰ, ਆ ਜਾ ਅੰਦਰ ਆ ਜਾ, ਆ ਜਾ।
ਤੇ ਵੇਖ ਲਓ ਜੀ, ਇਹ ਨਹੀਂ ਆ ਕਿ ਦੇਖੋ ਥਣ ਐ ਸੋਹਣਾ ਲੱਗਾ ਕਿ ਮੰਨਣਾ ਪਊ ਇਹ ਚੀਜ਼ ਨੂੰ।
ਥਣ ਥੁਣ ਪੂਰਾ ਓਕੇ ਆ ਵੀਰ ਜੀ।
ਓਕੇ ਐ ਤਸੱਲੀ ਵੇਖੋ ਜੀ, ਤੁਸੀਂ ਆਪ ਵੀ ਚੈੱਕ ਕਰ ਲਿਓ, ਤਸੱਲੀ ਕਰ ਲਿਓ। ਤੇ ਵੀਰ ਦੁੱਧ ਕਿੰਨਾ ਕੁ ਚਵਾਜੂ?
ਦੁੱਧ ਜ਼ਿਆਦਾ ਨਹੀਂ ਮੈਂ ਕਹਿੰਦਾ, ਅਗਲੇ ਤੇ ਕਹਿੰਦੇ ਵੀ 15 ਲੀਟਰ ਚੋਇਆ ਵਾ ਜਿੰਨਾ ਕੋ ਲਿਆਂਦੀ ਆ।
ਠੀਕ ਆ, ਸਹੀ ਆ,
ਤੇ ਬਾਕੀ ਜਿਹੜੇ ਹਿਸਾਬ ਨਾਲ ਲੇਵਾ ਲੂਆ ਵਾ, ਹੋ ਸਕਦਾ ਚੋਇਆ ਵੀ ਹੋਵੇ ਅਗਲੇ।
ਠੀਕ ਆ,
ਆਪਾਂ ਅਗਲਿਆਂ ਦੇ ਨਹੀਂ ਰਹਿਣਾ, 13 ਤੋਂ 14 ਲੀਟਰ ਦੁੱਧ ਚਵਾਊਗੀ।
ਠੀਕ ਆ। ਕੋਈ ਵੀਰ 12 ਮੰਨ ਲੇ, ਆ ਆਪਾਂ 13 ਵੀ ਨਹੀਂ ਕਹਿਣ ਦੇਣਾ, 12 ਮੰਨ ਕੇ ਚੱਲੇ।
ਹਾਂਜੀ, ਭਾਵੇਂ 12 ਮੰਨ ਲੇ ਕੋਈ ਜੀ।
ਹਾਂ
ਬਾਕੀ ਐਡੀ ਮੱਝ ਨੂੰ ਕੀ ਆਂਦਾ ਵਾ 12 ਲੀਟਰ ਦੁੱਧ,
ਸਹੀ ਗੱਲ ਆ, ਇਹ ਤੇ ਗੱਲ ਹੈ। ਤੇ ਬਾਕੀ ਐ ਮੰਨ ਲਓ ਨੀ ਜਿੱਦਾਂ ਮਿਸਤਰੀ ਉਹ ਕਰ ਦਿੰਦੇ ਹੁੰਦੇ ਆ ਰੰਦਾ ਮਾਰ ਮਾਰ ਕੇ, ਐ ਬਰਾਬਰ ਇਦਾਂ ਦਾ ਵਾ ਮੰਨ ਲਓ ਲੇਵਾ ਝੋਟੀ ਦਾ।
ਇੱਕ ਡਬਲ ਫਾਇਦਾ ਇਹ ਆ। ਹਾਂਜੀ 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 ਹਾਂਜੀ। ਤੇ ਬਾਕੀ ਮੈਂ ਗੱਲ ਕਰਨ ਲੱਗਾ, ਇਹ ਫੋਨ ਇੱਕ ਇਦਾਂ ਦੀ ਚੀਜ਼ ਆ ਵੀਰ, ਇਹਦੇ ਵਿੱਚ ਚੰਗਾ ਵੀ ਬਹੁਤ ਕੁਝ ਆ ਤੇ ਮਾੜਾ ਵੀ।
ਅੱਛਾ ਜੀ।
ਕਈਆਂ ਨੂੰ ਤੇ ਫੋਨ ਨੇ ਤਾਰਤਾ ਵਾ ਤੇ ਕਈਆਂ ਦੇ ਘਰ ਹੀ ਬਰਬਾਦ ਕਰਤੇ ਆ।
ਇਹ ਵੀ ਗੱਲ ਸਹੀ ਆ।
ਜੇ ਇਹਨੂੰ ਚੰਗੇ ਪਾਸੇ ਵਰਤ ਲਈਏ ਤੇ ਬਹੁਤ ਚੰਗਾ ਵਾ। ਜਦੋਂ ਆਹ ਫੋਨ ਸੀ ਬੰਦਾ ਬੜੇ ਸਕੂਨ 'ਚ ਸੀ। ਆਹ ਫੋਨ ਸੀ, ਉਦੋਂ ਚਿੱਠੀਆਂ ਜਾਂਦੀਆਂ ਹੁੰਦੀਆਂ ਸੀ।
ਤੇ ਜਦੋਂ ਫੋਨ ਹੀ ਨਹੀਂ ਸੀ ਉਦੋਂ ਜ਼ਿਆਦਾ ਸਕੂਨ ਚ ਸੀ। ਹਾਂ,
ਕਿਸੇ ਦੇ ਘਰ ਲੜਾਈ ਝਗੜਾ ਹੋ ਜਾਂਦਾ ਸੀ ਨਾ, ਤੇ 5-7 ਦਿਨ ਬਾਅਦ ਸੁਨੇਹਾ ਪਹੁੰਚਦਾ ਸੀ, ਤੇ ਜਦੋਂ ਨੂੰ ਕੋਈ ਅਗਲੀ ਕੁੜੀ ਦੇ ਪਰਿਵਾਰ ਜਾਂ ਕੋਈ ਹੋਰ ਰਿਸ਼ਤੇਦਾਰ ਆਉਂਦੇ ਹੁੰਦੇ ਸੀ ਨਾ, ਉਦੋਂ ਨੂੰ ਗੱਲ ਠੰਡੀ ਪੈ ਜਾਂਦੀ ਹੁੰਦੀ ਤੇ ਉਹਨਾਂ ਮਿਲ ਮੁਲ ਕੇ ਚੱਲ ਜਾਣਾ ਵੀ ਸਾਨੂੰ ਸੁਨੇਹਾ ਮਿਲਿਆ ਤੁਹਾਡੀ ਲੜਾਈ ਹੋਈ। ਉਹਨਾਂ ਕਹਿਣਾ ਸਾਡੀ ਤਾਂ ਕੋਈ ਲੜਾਈ ਨਹੀਂ ਹੋਈ, ਮੁੜ ਕੇ ਫੇਰ ਇਕੱਠੇ ਹੋ ਜਾਂਦੇ ਹੁੰਦੇ। ਤੇ ਹੁਣ ਮਿੰਟ 'ਚ ਹੀ ਰਿਸ਼ਤਾ ਟੁੱਟ ਜਾਂਦਾ।
ਇਹ ਵੀ ਗੱਲ ਸਹੀ ਆ।
ਐਦਾਂ ਦਾ ਹਿਸਾਬ ਕਿਤਾਬ ਹੋ ਗਿਆ ਵਾ। ਤੇ ਮੁੱਲ ਦੱਸ ਦਈਏ ਹੁਣ ਆਪਾਂ ਇਹਦਾ ਵੀ।
ਦੱਸੋ ਦੱਸੋ ਮੁੱਲ ਵੀਰ।
ਜਿੰਨੀ ਸੋਹਣੀ, ਮੇਰਾ ਤੇ ਜੀ ਕਰਦਾ 1.25 ਲੱਖ ਮੰਗ ਲਾ।
ਤੇ ਮੰਗ ਲਾ ਵੀਰ, ਮੰਗ ਲਾ, ਮੰਗਣਾ ਹੀ ਆ।
ਹੈ ਆਹ ਮੰਗਣ ਮੰਗਣ ਜ਼ਬਾਨ ਹੀ ਆ, ਬੰਦਾ ਦੱਸ ਕਿਹੜੀ ਗੱਲ ਆ। ਤੇ ਛੋੜ ਕਰ ਦਈਏ
ਦੱਸ ਛੋੜ ਕਰ, ਭਾਵੇਂ ਮੇਰੇ ਵੱਲੋਂ ਤਾਂ 2.25 ਲੱਖ ਮੰਗੀ ਜਾਂਦਾ।
ਜਾਂ 25,000 ਛੋੜ ਕਰਤੀ।
ਲੈ ਵੀ ਵੀਰ ਨੇ ਮੁੱਲ ਤੇ ਜਿਹੜੇ ਹਿਸਾਬ ਨਾਲ ਕਰਤਾ ਨਾ, ਮਤਲਬ ਤੁਸੀਂ ਇਹ ਵੇਖੋ ਵੀ ਝੋਟੀ ਦੀ ਭੁੱਖ ਲਹਿੰਦੀ ਆ, ਲਾਗੇ ਆਉਂਗੇ ਨਾ ਪਸੰਦ ਆਊਗੀ।
ਤੂੰ ਵੀ ਕੀ ਯਾਦ ਰੱਖੇਗਾ ਵੱਡੇ ਦੇ ਲਾਲੇ ਨਾਲ ਵਾਹ ਪਿਆ ਤੂੰ ਵੀ। ਹਾਂ, ਪਸੰਦ ਆ। ਥਾਣ ਵਿਖਾ ਦੇ ਵੀਰਾ ਵੇ, ਥਾਣ ਆਵੇ,
ਹਾਂ, ਤੇ ਕਈ ਵੀਰ ਇਹੋ ਜਿਹੇ ਵੀ ਆ ਵੀ ਉਦਾਂ ਵੀ ਪਿਆਰ ਕਰਨ ਵਾਸਤੇ, ਵੇਖਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਆ ਜਾਂਦੇ, ਤੇ ਬਾਕੀ ਠੰਡੀ ਆ।
ਆ ਆ ਵੇ ਥਾਣ, ਥਾਣ ਵੇਖ ਵੀਰ ਇੱਧਰ ਆਵੇ, ਥਾਣ ਪੂਰਾ ਸੋਹਣਾ ਲੱਗਾ ਐ।
ਤੇ ਵੀਰੇ ਇਹਦੇ ਚਵਾਈ ਹੋਣੀ ਆ, ਸਵੇਰ ਦਾ ਕਿੰਨਾ ਕੁ ਟਾਈਮ ਹੋਊ?
ਹਾਂ, ਚਵਾਈ ਕਰਨੀ। ਟਾਈਮ ਇਸ ਟਾਈਮ ਤੇ 7:45 8 ਦਾ ਹੋਣਾ।
ਠੀਕ ਹੈ।
ਹਾਂਜੀ,
ਤੇ ਦੱਸ ਫੇਰ ਛੋੜ ਉਹਦੇ ਚੋਂ,
ਮੈਂ ਤੇ 25,000 ਕੀਤੀ, ਤੈਨੂੰ ਵੱਧ ਲੱਗਦਾ।
ਚੱਲ 5 ਕਰਦੇ ਵੀਰੇ, ਇਹ ਤੋਂ ਅੱਗੇ ਨਹੀਂ ਮੈਂ ਕਹਿੰਦਾ, ਆਪਣੀ ਮਰਜ਼ੀ ਨਾਲ ਭੈਣ ਭਰਾ ਦਾ ਮਾਣ ਤਾਣ ਕਰਦੀ, ਲੱਖ ਚੋਂ 5 ਛੱਡ ਦੇ।
ਤੂੰ 95 ਕਹਿਤਾ ਨਾ, 3000 ਹੋਰ ਕਰ ਦਿੰਦਾ, 92 ਚ ਆਪਣੀ ਮਰਜ਼ੀ ਨਾਲ ਛੋਟ ਕਰੂੰਗਾ।
ਹਾਂ, 92 ਦੀ। ਅੱਛਾ, 92 ਚੋਂ ਆਪਣੀ ਮਰਜ਼ੀ ਨਾਲ। ਤੇ ਝੋਟੀ ਸੋਹਣੀ ਸੁਨੱਖੀ ਆ, ਤੇ ਤੁਸੀਂ ਚੈੱਕ ਤਸੱਲੀ ਕਰ ਲਿਓ।
ਜੀ ਹਾਂਜੀ।
ਤੇ ਵੀਰਾਂ ਦਾ ਵੀ, ਵੀਰ ਤੇ 13 14 ਕਹਿੰਦਾ, ਮੈਂ ਨਾ 12 ਲੀਟਰ ਹੀ।
ਉਹ ਇਹ ਨਹੀਂ ਕਹਿਣਾ ਵੀ ਅਕਾਊਂਟ 'ਚ ਪੈਸੇ ਪਾ ਦਿੰਨੇ ਆ ਤੇ ਲੱਦ ਕੇ ਘੱਲ ਦੋ, ਆਪਣੇ ਕੋਈ ਇਦਾਂ ਦਾ ਕੰਮ ਨਹੀਂ ਹੈਗਾ। ਪੈਸੇ ਅਗਲਾ ਲੈ ਕੇ ਆ ਜੇ, ਆਪਣੀ ਗੱਡੀ ਲੈ ਕੇ ਆ, ਅਗਲੇ ਨੂੰ ਪਾਸ ਹੁੰਦੀ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਹਾਂ, ਇਹ ਵੀ ਗੱਲ ਸਹੀ ਆ।
ਐਵੇਂ ਇਹ ਨਹੀਂ ਵੀ ਕੋਈ ਕਹੇ ਤੁਸੀਂ ਲੱਦ ਕੇ ਲਿਆਓ ਪੈਸੇ ਇੱਥੇ ਦੇ ਦਾਂਗੇ, ਇਦਾਂ ਦਾ ਕੰਮ ਸਾਡੇ ਕੋਲ ਨਹੀਂ, ਇੰਨਾ ਨਹੀਂ ਟਾਈਮ ਹੈਗਾ ਜੇ।
ਚਲੋ ਇਹ ਗੱਲ ਨੋਟ ਕਰਿਓ, ਜਾਂ ਵੀਰ ਜੀ ਆਪ ਆ ਜਿਓ ਜਾਂ ਫੋਨ ਤੇ ਚਵਾਈ ਕਰਾ ਲਿਓ, ਜਿੱਦਾਂ ਵੀ ਤੁਹਾਨੂੰ ਸੈੱਟ ਆਊਗਾ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਉਹ ਤੁਹਾਡੀ ਆਪਣੀ ਸਿਰਦਰਦੀ ਆ।
ਹਾਂਜੀ ਜੀ ਹਾਂਜੀ।
ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਹੋਰ ਵੀ ਵੀਰ ਦਾ ਫਾਇਦਾ ਹੋ ਜੇ। ਤੇ ਕਈ ਵਾਰਾਂ ਇੰਨੇ ਪੈਸੇ ਵਪਾਰੀ ਨੂੰ ਨਹੀਂ ਬਚਦੇ ਜਿੰਨਾ ਛੋਟੇ ਹਾਥੀ ਵਾਲੇ ਵੀਰ ਨੂੰ ਵੀ ਬਚ ਜਾਂਦੇ ਆ।
ਸਾਰੇ ਸਾਰੇ ਕਮਾਈ ਕਰਦੇ ਆ, ਬਹੁਤ ਹੀ ਇਹ ਆ ਕਿ ਸਾਰਾ ਆਪਣਾ ਆਪਣਾ ਰੁਜ਼ਗਾਰ, ਸਾਰੇ ਅਰਦਾਸਾਂ ਕਰਦੇ ਆ।
ਹਾਂ, ਚਲੋ ਆਪਣਾ ਰੁੱਝੇ ਆ ਕੋਈ ਵੀ ਬੰਦਾ,
ਇੱਕ ਗੱਲ ਹੋਰ ਇੱਕ ਵੀਰ ਕਰਦਾ ਹੁੰਦਾ ਵੀ ਜਿਹੜਾ ਠੱਗ ਹੁੰਦਾ, ਠੱਗ ਨੇ ਠੱਗੀ ਮਾਰਨੀ ਸਾਰੀ ਉਮਰ, ਉਹਦਾ ਕੁਛ ਨਹੀਂ ਬਣਨਾ, ਉਹਨੂੰ ਉਹਦਾ ਧਿਆਨ ਹੀ ਉੱਥੇ ਕੁ ਰਹਿਣਾ ਵਾ ਵੀ ਜਿਹੜਾ ਠੱਗ ਠੱਗੀਆਂ ਮਾਰਦਾ ਨਾ ਕਿਸੇ ਨਾਲ, ਤੇ ਉਹਨੇ ਠੱਗੀਆਂ ਮਾਰੀ ਜਾਣੀਆਂ ਸਾਰੀ ਉਮਰ, ਬਣਨਾ ਬੁਣਨਾ ਕੱਖ ਨਹੀਂ ਉਹਦਾ, ਕਿਤੇ ਨਾ ਆਦਤ ਪੈ ਜਾਂਦੀ ਆ।
ਇਹ ਵੀ ਗੱਲ ਸਹੀ ਆ। ਉਹ ਬਸ ਆਦਤ ਪੈ ਜਾਂਦੀ ਆ, ਕੀ ਕਰੇ।
ਤੇ ਬਾਕੀ ਇੰਨੀਆਂ ਕੁ ਗੱਲਾਂ ਵਾ, ਤੇ ਜੇ ਕੋਈ ਮਾੜੀ ਚੰਗੀ ਲੱਗੀ ਤੇ ਕਮੈਂਟ ਕਰਕੇ ਦੱਸ ਦਿਓ। ਮਾੜਾ ਵੀ ਕਰ ਦਿਓ ਤੇ ਚੰਗਾ ਵੀ ਕਰ ਦਿਓ।
ਉਹ ਤਾਂ ਪਹਿਲਾਂ ਕਰਨਾ ਵਾ।
ਨਹੀਂ ਨਹੀਂ, ਜ਼ਰੂਰ ਜ਼ਰੂਰ, ਉਹਨਾਂ ਦਾ ਧੰਨਵਾਦ ਆ ਜਿਹੜੇ ਵੀਰ ਸਾਨੂੰ
ਇੰਨੇ ਨਾਲ ਪਤਾ ਲੱਗਦਾ ਰਹਿੰਦਾ ਬੰਦੇ ਨੂੰ ਕਿ ਮੈਂ ਕਿੰਨੇ ਕੁ ਜੋਗਾ ਵਾਂ।
ਹਾਂ, ਬੰਦਾ ਲੈਵਲ 'ਚ ਰਹਿ ਜਾਂਦਾ ਨਾ, ਲੈਵਲ ਪਤਾ ਲੱਗ ਜਾਂਦਾ ਕਿੱਥੇ ਕੁ ਸਟੈਂਡ ਕਰਨ ਡਿਆ ਬੰਦਾ।